ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਅੱਜ ਤਾਂ ਪਹਿਲਾਂ ਵਾਲੀ ਗੱਲ ਨਹੀਂ ਰਹੀ ਗਮਦੂਰ, ਹਨਾ?
ਹੈਂ?
ਪਹਿਲਾਂ ਖੇਡੇ ਖੁੱਡਿਆਂ ਨੂੰ ਬਾਹਲੇ ਦਾਣੇ ਹੁੰਦੇ ਸੀ।
ਤੇ ਹੋਰ ਦਾਣੇ ਬੜੇ ਬਣਦੇ ਹੁੰਦੇ ਸੀ, ਤਾਂ ਜਵਾਕ ਵੀ ਆ ਜਾਂਦੇ ਸੀਗੇ।
ਹੁਣ ਜਵਾਕ ਵੀ ਉਹ ਕੋਈ ਹੈ ਨਹੀਂ।
ਹੈ ਨਹੀਂ, ਹਾਂ, ਜਵਾਕ ਵੀ ਹੈ ਨਹੀਂ ਤੇ।
ਕੀ ਗੱਲ ਬਣ ਗਈ ਕਿ ਪੜ੍ਹਨ ਪੁੜ੍ਹਨ ਬਾਹਰ ਲਾ ਕੇ ਕਿਤੇ ਬਾਹਰਾਂ ਨੂੰ ਬਾਹਲੇ ਜਾਈ ਜਾਂਦੇ ਆ, ਹਨਾ?
ਹਾਂ, ਬਾਹਰ ਨੂੰ ਜਾਈ ਜਾਂਦੇ ਨੇ ਕੈਨੇਡਾ ਬਣੀ ਨੂੰ।
ਪਹਿਲਾਂ ਤੂੰ ਐਂ ਮਗਰ ਇਕੱਠ ਹੋ ਜਾਂਦਾ ਇੰਨਾ ਇੰਨਾ ਯਾਰ, ਹਨਾ?
ਤੇ ਹੋਰ ਦਾਣੇ ਬੜੇ ਬਣ ਜਾਂਦੇ ਸੀਗੇ।
ਹਾਂ, ਹੁਣ ਤਾਂ ਨਾ।
ਚੰਦ ਓਏ, ਓ ਚੰਦ,
ਉਹ ਯਾਰ, ਉਹ ਕਿਵੇਂ ਆ ਬੰਤਾ?
ਓ ਠੀਕ ਆ ਕੰਜਰ, ਤੂੰ ਕਿੱਧਰ ਫਿਰਦਾ?
ਹੋਰ ਬੰਤ
ਉਹ ਹੋਰ ਗਮਦੂਰ?
ਇਹ ਪੁਰਾਣਾ ਲਿਆਜੀ ਆ, ਜਾਣਦੇ ਹੀ ਤੂੰ ਵੀ।
ਠੀਕ ਆ, ਤੂੰ ਸੁਣਾ। ਅੱਛਾ, ਹਾਂ ਜਾਣਦਾ ਮੈਂ ਚੰਗੀ ਤਰ੍ਹਾਂ ਇਸ ਨੂੰ, ਬੰਤ ਆਏ।
ਹੋਰ ਠੀਕ ਆ ਪਰਿਵਾਰ?
ਵਧੀਆ ਵਧੀਆ। ਤੇ ਟੋਕਰੇ ਬਣਾਉਣ ਲੱਗ ਗਿਆ?
ਨਾ ਨਾ, ਅਸੀਂ ਤਾਂ ਜਾਦੂਗਰ ਜਾਦੂਗਰ।
ਹੋਰ ਉਹ ਜਾਦੂ ਕੀ?
ਉਹ ਖੇਡਾਂ ਖੇਡਾਂ ਪਾਉਂਦੇ ਆ।
ਤੂੰ ਕਦੋਂ ਖੇਡਾਂ ਪਾਉਣ ਲੱਗ ਗਿਆ?
ਕੰਜਰ ਦੇ 6 ਮਹੀਨੇ ਬੰਗਾਲ ਚਲਾ ਕੇ ਮੈਂ ਤੇ ਗਮਦੂਰ ਖੇਡੇ ਦੀ ਟੱਚ ਕਰ ਦੇਣੀ ਆ ਬਾਹ ਵੇ ਤੇਰੇ।
ਹਾਂ, ਅੱਛਾ ਯਾਰ,
ਲੈ ਖੇਡਾਂ ਪਾਉਂਦੇ ਆ, ਸਾਨੂੰ ਤਾਂ ਦੋ ਦੋ ਮਣ ਦਾਣੇ ਹੋ ਜਾਂਦੇ ਆ। ਬਸ ਬਸ ਬਸ, ਇਹ ਜਾਨਵਰ ਨਾਲ ਸਿਖਾਇਆ ਹੋਇਆ।
ਕੀ ਇਹ ਤੇ ਕੁਛ। ਆਹਾ ਕੁੱਤਾ। ਅੱਛਾ, ਇਹ ਵੀ ਖੇਡਾਂ ਪਾਉਂਦਾ ਹੈ?
ਲਾਹੌਰ ਪਹਿਲਾਂ ਪਹਿਲਾਂ ਮਤਲਬ ਵੀ ਸੀ ਬਾਂਦਰ ਬੂੰਦਰ ਰੱਖਦੇ ਸੀ,
ਹਾਂ, ਖੇਡਾਂ ਪਾਉਂਦਾ ਇਹ ਵੀ।
ਹਾਂ,
ਉਹ ਜਾਂ ਰੋਕ ਜੀ ਲਾਤੀ ਗਵਰਨਮੈਂਟ ਨੇ, ਹੁਣ ਇਹ ਰੱਖਦੇ ਆ ਜਾਨਵਰ।
ਠੀਕ ਹੈ।
ਹਾਂ, ਖੇਡੇ ਨੂੰ ਅੱਜ ਤੇਰੇ ਪਿੰਡ, ਹਾਂ ਤੇਰੇ ਪਿੰਡ ਇੱਥੇ ਹੀ ਪਾਉਣਾ ਆ।
ਫਿਰ ਅੱਜ ਖੇਡਾਂ ਸਾਡੇ ਪਿੰਡ ਵੀ ਦਿਖਾ ਦੇ। ਅੱਛਾ,
ਹਾਂ, ਲਾਉਣੇ ਆ ਕਿਤੇ ਪੰਡਾਲ,
ਆ ਜਾ ਆਪਣੇ ਇੱਥੇ ਬਾਹਰ ਗਈ, ਆ ਜਾ।
ਉੱਥੇ ਹੀ ਲਾ ਲਈਏ।
ਹੋਰ ਇਕੱਠ ਵਾਧੂ, ਆ ਜਾ।
ਅੱਠ ਹੋ ਜੂ ਬਾਬਾ। ਫੇਰ ਠੀਕ ਆ, ਚੱਲ ਫਿਰ ਗਮਦੂਰ ਆ ਜਾ।
ਚਲੋ ਆ ਜਾ।
ਕੰਜਰ ਦਾ ਕੋਈ ਕੰਮ ਛੱਡੀ ਨਾ ਹਨਾ,
ਬਸ ਬਸ, ਹਜੇ ਨਹੀਂ ਕੰਜਰ ਜਿਹਾ ਹੈ।
ਕੋਈ ਕੰਮ ਰਹਿ ਗਿਆ ਕਰਨ ਬਿਨਾ?
ਉਹ ਫਿਰ ਕਾਂ ਨੂੰ ਬੰਗਾਲ ਚ ਪਾ ਕੇ ਉੱਥੋਂ ਦਾਜੂ ਜਾਂ ਸਿੱਖ ਲਿਆ।
ਆ ਭੁੱਕੀ ਦਾ ਮਾਰਾ ਫਿਰਦਾ ਭੌਂਕਦਾ।
ਕਾਂ ਨੂੰ ਦਾਜੂ ਸਿੱਖ ਲਿਆ।
ਹਾਂ,
ਜੰਗਲੂਰ ਕਹਿੰਦਾ ਵੀ ਤਾਇਆ ਪਰ ਦਾਜੂ ਦਾ ਕੰਮ ਹੀ ਕਰੀਏ।
ਅੱਛਾ, ਆਹੋ, ਹੋਰ ਆਹ ਕੰਮ ਰਹਿ ਗਿਆ ਸੀ, ਟੱਟੀਆਂ ਵੀ ਪੱਟ ਲਈਆਂ, ਨਸ਼ਾ ਵੀ ਵੇਚ ਲਿਆ।
ਹਾਂ ਵੀ ਆਪਾਂ ਇਹ ਜਾਦੂ ਵਾਲਾ ਕੰਮ ਹੀ ਕਰਾਂਗੇ।
ਉਹ ਨਹੀਂ, ਇਹ ਚ ਰੁਪਈਆ ਵਾਲਾ ਓਲਾ ਵਾਲਾ
ਉਹ ਰੁਪਈ ਕੀ ਪੈਂਦਲ ਦਾ ਕੀ ਇਹਦੇ ਵਿੱਚ?
ਹਾਂ
ਇੱਕ ਟੋਕਰ, ਇੱਕ ਝੋਲਾ ਹੈ।
ਜਿਹੜਾ ਮੇਰੇ ਕੋਲੇ ਝੋਲਾ ਪਿਆ ਨਾ, ਮਤਲਬ
ਉਹ ਇੱਥੇ
ਅੱਛਾ, ਕੀ ਕਾਹਦੇ ਰੁਪਈਏ ਦੇ ਕੋਲੇ?
ਕੱਲੇ ਝੋਲੇ ਨਾਲ, ਕੱਲੇ ਝੋਲੇ ਨਾਲ ਮਤਲਬ ਲੰਕਾ ਤਬਾਹ ਕਰ ਦਿਆਂ।
ਕਿਆ?
ਹਾਂ ਜਾਦੂ ਨੇ,
ਇਹੋ ਜਿਹੇ ਜਾਦੂ ਨੇ ਉਹਦੇ ਵਿੱਚ।
ਅੱਛਾ, ਚਲ
ਜਾਦੂਗਰ ਹੈ ਇਹ।
ਵਾਹ ਓਏ ਤੇਰੇ,
ਅੱਜ ਲੱਗ ਜੂ ਪਤਾ, ਹੋ ਜਾ ਉੱਥੇ।
ਲੱਗ ਜਾਂਦੇ।
ਪਿੰਡ ਕੀਲ ਦਾ ਸਾਰਾ।
ਹਾਂ
ਕੀ ਹੈ ਤੇਰੇ ਕੋਲ? ਕਿਉਂ ਭੈਣ ਜਾਈ ਜਾਂਦਾ ਹੈ ਪਿੰਡ ਕੀਲ ਦੇ?
ਵਾਹ ਓਏ ਤੇਰੇ, ਆਥਣ ਨੂੰ ਰੁਪਈਏ ਝੋਲੇ 'ਚ ਪੈਂਦੇ ਨਹੀਂ।
ਹਾਂ
ਅੱਛਾ,
ਹਾਂ, ਬਸ ਬਸ ਬਸ
ਤੇ ਹੋਰ ਮਸਾਂ ਜਾਂਦੇ ਆ ਸ਼ਾਮ ਆਥਣ ਨੂੰ।
ਠੀਕ ਹੈ।
ਬਸ ਬਸ।
ਫਿਰ ਤਾਂ ਕੋਈ ਬੰਦਾ ਰੱਖੋ ਨਾਲ, ਕੋਈ ਪੈਸੇ
ਹਾਂ
ਓਏ ਬੰਤ,
ਖੋਲੇ ਨਾ ਜਾਣੇ।
ਬੰਦਾ ਤਾਂ
ਹਾਂ,
ਆ ਤੇਰੇ ਵਾਲਾ ਮਾਛੜ ਗੁੱਸੇ ਹੋ ਗਿਆ। ਬਸ ਅੱਜ ਇੱਕੋ ਹੀ ਆ ਮਾਛੜ, ਇਹ ਮਾਛ,
ਕਿਹੜਾ ਮਾਸੜ? ਮੇਰਾ ਮਾਸੜ ਕਿਵੇਂ ਬਣ ਗਿਆ ਸਾਲਾ ਮਾਸੜ ਦਾ?
ਉਹ ਨਹੀਂ, ਇਹਦਾ ਨਾਂ ਹੀ ਮਾਛੜ ਆ। ਇਹ ਗੁੱਸੇ ਹੋ ਗਿਆ ਮਤਲਬ।
ਹਾਂ, ਭੈਣ ਜਾ ਕਰਾਂ ਫਿਰ।
ਹਾਂ, ਚੱਲ ਮਾਛੜਾ ਚੱਲ, ਇਹ ਗੁੱਸੇ ਹੋ ਗਿਆ ਨਾ ਅੱਜ ਖੇਡਾਂ ਕਰ।
ਹਾਂ, ਬੰਦਾ ਤਾਂ ਕੋਈ ਬਣਦਾ ਨਹੀਂ, ਕੁੱਤਾ ਮਾਸੜ ਬਣਾ ਲਿਆ।
ਇਹ ਤਿੰਨ ਪਿੰਡਾਂ 'ਚ ਹੀ ਖੇਡ ਲਾਉਂਦਾ ਬਸ।
ਅੱਛਾ
ਇਹ ਕਹਿੰਦਾ ਹੁਣ ਚੌਥੇ ਚਲੀ ਜਾਂਦਾ, ਲੜੀ ਜਾਂਦਾ ਮੇਰੇ ਨਾਲ।
ਅੱਛਾ, ਇਹਦਾ ਨਾਂ ਪਹਿਲਾਂ ਮਤਲਬ ਗੰਜੋ ਨਹੀਂ ਸੀ?
ਗੰਜੋ ਚ ਉਹ ਹੋਰ ਸੀ, ਉਹ ਬਦਲਤਾ, ਇਹ ਤਾਂ ਬਾਹਰੋਂ ਲਿਆਂਦਾ।
ਅੱਛਾ, ਇਹ ਬਾਹਰੋਂ ਲਿਆਂਦਾ।
ਹਾਂ, ਇਹ ਮਾਛੜ ਆ ਤੇਰਾ।
ਹਾਂ ਉਧਰੋਂ ਲਿਆਂਦਾ, ਉਧਰੋਂ ਬੰਗਾ।
ਅੱਛਾ, ਗੰਜੋ ਵੀ ਯਾਰ ਚੰਗੀ ਸੀ, ਫਿਰ ਐ ਕੀ ਗੱਲ ਬਣ ਗਈ?
ਗੰਜੋ ਵਧੀਆ ਸੀ। ਫਿਰ ਉਦੋਂ ਮੈਂ ਬੰਗਾਲ ਚ ਬਾਗਾ ਮਗਰੋਂ ਦੁੱਧ ਰੋਟੀ ਕਿਸੇ ਨੇ ਪਾਇਆ।
ਨੂੰ ਹੀ ਮਰ ਗਿਆ ਉਹ।
ਹਾਂ।
ਹਾਂ,
ਠੀਕ, ਤੇਰੇ ਬਿਨਾ ਮਰ ਗਈ ਗੰਜੋ।
ਹਾਂ,
ਮੋਹ ਵਾਲਾ ਕਰਦਾ ਸੀ।
ਠੀਕ ਹੈ।
ਹੁਣ ਇਹ ਲਿਆਂਦਾ ਬੰਗਾਲ ਚੋਂ ਲਿਆਂਦਾ ਇਹ। ਹਾਂ
ਇਹ ਵੀ ਉੱਥੋਂ ਲਿਆਂਦਾ ਹੈ?
ਬਾਲਾ ਬਾਲਾ ਦਾਜੂ ਤੇ ਚੱਲਦਾ ਇਹ।
ਹਾਂ, ਉੱਥੋਂ ਲਿਆਂਦਾ। ਹੋਰ ਜਾਦੂ ਤੇ ਚੱਲਦਾ।
ਅੱਛਾ, ਇਹ ਐਂ ਕਿਉਂ ਕਰੀ ਜਾਂਦਾ ਹੈ?
ਹਾਂ, ਇਹ ਰੁੱਸ ਗਿਆ, ਕਹਿੰਦਾ ਮੈਂ ਖੇਡਾਂ ਨਹੀਂ ਪਾਉਣਾ। ਮੈਂ ਕਿਹਾ ਇੱਕ ਪਿੰਡ ਕਢਾ ਦੇ ਹੋਰ, ਮਿੰਟ ਵਾਲੀ ਗੱਲ ਹੈ।
ਅੱਛਾ, ਥੱਕ ਗਿਆ ਹੂੰ।
ਹਾਂ,
ਹਾਂ, ਓਏ ਨਹੀਂ, ਬਸ ਇੱਕੋ ਹੀ ਪਿੰਡ ਆ ਯਾਰ। ਆ ਆ ਜਾ ਬਸ।
ਚੱਲ ਚੱਲ।
ਜਾਨਵਰ ਬਾਲਾ ਰੱਬਾ ਇਹ।
ਅੱਛਾ, ਤੂੰ ਮੇਰੇ ਮੂੰਹ ਕਿਵੇਂ?
ਬਸ ਤੇਰੇ ਮੂੰਹ ਆ, ਬਸ ਗੱਲ ਕਰਦਾ।
ਤੂੰ
ਬਸ ਬਸ।
ਚੱਲ ਚੱਲ ਕਮਦੂਰ।
ਚਲੋ ਚਲੋ ਚਲੋ, ਆਇਆ ਆਇਆ।
ਓਏ ਕੋਈ ਨਹੀਂ, ਇੱਕੋ ਹੀ ਪਿੰਡ ਕੱਢਣਾ ਯਾਰ।
ਕੋਈ ਜਵਾਕ ਜਵੂਕ ਵੀ ਆ ਜਾਣਗੇ ਕਿ?
ਕਿੱਥੇ ਲੱਗੇ?
ਓਏ ਆ ਜਾਣਗੇ ਕੰਜਰ ਜਾਂ ਕੁਛ ਦਿਖਾਓਗੇ ਤਾਂ ਫੇਰ ਹੀ ਆਉਣਗੇ।
ਅੱਛਾ, ਦਿਖਾਵਾਂਗੇ ਤਾਂ ਹੈਗੀ।
ਆਹੋ, ਜਿਵੇਂ ਥਾਂ ਖੁੱਲ੍ਹਾ ਹੋਵੇ।
ਹਾਂ,
ਆ ਥੋੜਾ ਇੰਨਾ ਥਾਂ ਵਿੱਚ ਕੰਬਾਈਨ ਲਈ ਫਿਰਦਾ ਹੈ।
ਇੱਥੇ ਲਾ ਕੇ ਫਿਰ ਖੇਡ ਗਮਦੂਰ ਲਾ ਸਾਈਕਲ ਸਾਈਡ ਤੇ।
ਹਾਂ, ਇੱਥੇ ਲਾ ਦੇ।
ਸਾਈਕਲ ਲਾ ਦਿੰਦੇ ਸਾਈਡ।
ਹਾਂ, ਲਿਆ ਲਾਗੇ ਖੇਡ।
ਇੱਥੇ ਲਾ ਦੇ।
ਆਹ ਬਾਈ ਬਾਈ ਬਾਦਸ਼ਾਹ ਕੰਜਰ ਜਿਹਾ ਬਾਹਲਾ ਖਰਾਬ ਆ। ਬਸ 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 ਹੈ, ਫਿਰ ਉਹੀ ਗੱਲ ਕਰ।
ਲੱਗ
ਦਾਜੂ ਕਹਿੰਦਾ ਦਿਖਾਵਾਂਗੇ ਖੇਡ ਤਾਂ ਸਾਰੀ ਇਹਦੇ ਸਾਰੇ ਆ।
ਸਾਰੇ ਬੰਨ ਦੇ।
ਇੱਥੇ ਬੰਨ ਦੇ ਨੂੰ। ਉਰੇ ਖੜੋ, ਉਰੇ ਖੜ ਜਾ ਯਾਰ।
ਤਾਰਾਂ ਨੂੰ ਨਾ ਮੂੰਹ ਪਾ ਲੈ।
ਬਸ ਬਸ। ਜੇ ਲੱਸੀ ਪਈ ਹੈ ਤੜਕੇ ਵਾਲੀ ਪਾ ਦੇ ਨੂੰ ਯਾਰ ਜੱਟ।
ਹਾਂ, ਭਾਈ ਦੀ ਫੁੱਟੀ ਭੁੱਖਾ ਰੋਟੀਆਂ ਦਾ ਰੱਸੇ ਦੰਦੀਆਂ ਵੱਢੀ ਦਾ ਸਾਲਾ ਜਾਦੂ ਦਾ।
ਬਸ। ਓਏ ਗੁੱਸਾ ਕਰ ਗਿਆ। ਕੋਲੇ ਰੱਖਾਂ ਯਾਰ, ਕੋਲੇ ਕੋਲੇ। ਕਈ ਵਾਰੀ ਨਾ ਯਾਨੀ ਕੋਈ ਜਵਾਕ ਨੂੰ ਪਏ, ਜਵਾਕ ਨੂੰ ਪਏ।
ਆ ਮਹਿੰਗਾ ਜਾਨਵਰ ਹੈ, ਕੋਈ ਲੈ ਜੇ।
ਓਏ ਉਰੇ ਆ ਉਰੇ। ਇਹਦਾ ਨਾਮ ਮਾਛੜਾ, ਇਹ ਮਾਛੜਾ ਤੇਰਾ।
ਮੇਰਾ ਮਾਸੜ ਕਿਵੇਂ ਬਣ ਗਿਆ ਸਾਲਾ ਮਾਸੜ ਦਾ?
ਓਏ ਨਹੀਂ, ਨਾ ਹੀ ਮਾਛੜਾ ਦਾ।
ਇਹਦਾ ਨਾਂ ਹੀ ਮਾਸੜ ਆ, ਇਹਨੂੰ ਮਾਸੜ ਕਹਿ ਕੇ ਬੁਲਾਉਂਦੇ ਨੇ ਇਹਨੂੰ ਮਾਸੜ।
ਹਾਂ, ਫਿਰ ਤੁਹਾਡਾ ਹੋਊਗਾ।
ਅੱਛਾ, ਉਰੇ ਲਿਆ ਮੇਰੇ ਕੋਲੇ ਸਾਰਾ ਸਮਾਨ।
ਲਿਆ
ਬਸ ਬਸ। ਆਹਾ, ਲਖੀਤਰ ਬਾਗਲ ਦੇ, ਲਖੀਤਰ ਕੋਈ ਬੰਦਾ ਨਾ ਵਿੱਚ ਵੜੇ।
ਕਿਵੇਂ?
ਲਖੀਤਰ ਬਾਗਲ ਦੇ।
ਕਿੱਥੇ
ਅੱਛਾ, ਲੈ ਤਾਂ ਮੈਂ ਬਗਲ ਦਿੰਨਾ।
ਹਾਂ, ਬਾਗਲ ਦੇ, ਬਾਗਲ ਦੇ।
ਇੰਨਾ ਏਰੀਆ ਬਹੁਤ ਹੈ।
ਨਾ ਨਾ, ਮਾੜਾ ਜਿਹਾ ਵੱਡਾ ਹੋਵੇ।
ਵੱਡਾ ਹੋਵੇ,
ਵੱਡਾ ਤਾਂ ਬਹੁਤ ਹੈ।
ਉਹ ਨਹੀਂ, ਇਹ ਆ ਨੇਰ ਚੱਲ ਪਿਆ ਨਾ।
ਜਿੱਥੇ ਆਪਾਂ ਫਿਰਦੇ ਰਹੀ ਅਸੀਂ ਫਿਰਦੇ ਰਹੀ।
ਹਾਂ,
ਹਾਂ,
ਇਹ ਸਾਡੇ ਕਰਕੇ ਹੀ ਆ।
ਤੇਰੇ ਕਰਕੇ ਕਿਵੇਂ ਹੈ?
ਲਾਹੌਰ ਹੁਣ ਉਹ ਕਲਾ ਕਲਾ ਕਰਕੇ ਜਿੱਥੇ ਦਾਜੂ ਚੱਲਦਾ ਸੀ ਨੇ ਬਾਵਾ ਬਾਵਾ ਕਰਦੇ।
ਹਾਂ, ਤੂੰ ਕਿਵੇਂ ਚਲਾਤਾ ਸਾਲਾ? ਤੂੰ ਯਾਰ ਆਹ ਲਕੀਤਰ ਦੱਸ ਕਿੱਡੀ ਕੁ ਮਾਰਾਂ। ਲੈ
ਬਾਬਾ ਲੰਮੀ ਕਰ ਦੇ, ਲੰਮੀ ਕਰ ਦੇ।
ਐ ਬਸ
ਹਾਂ,
ਲੈ।
ਬਸ।
ਇੰਨੀ ਇੰਨੀ ਥਾਂ ਦੇ ਵਿੱਚ ਬੰਦਾ ਨਾ ਕੋਈ ਆਵੇ, ਪਰਾ ਪਰਾ ਰਹੇ, ਬੁੜੀ ਕੋਈ ਆ ਜੇ।
ਹਾਂ, ਬੰਦਾ ਨਾ ਆਵੇ, ਬੁੜੀ ਕੋਈ ਆ ਜੇ ਬਸ।
ਕਿਉਂ?
ਹਾਂ ਹਾਂ, ਇਹ ਜਾਦੂ
ਨਹੀਂ, ਇਹ ਬੁੜੀ ਤੇ ਨਹੀਂ ਲੱਗਦਾ ਦਾਜੂ।
ਅੱਛਾ,
ਆਏ ਲੈਣ ਬਣਵਾ ਲੈ, ਲੈਣ ਬਣ ਤਾਂ।
ਬੁੜੀ ਤੇ ਨੀ ਲੱਗਦਾ।
ਐ ਇੱਧਰ ਬਹਿ ਜਾਓ ਆ ਕੇ, ਇੱਧਰ ਜਾਦੂ ਦਿਖਾਵਾਂਗੇ ਤੁਹਾਨੂੰ।
ਹਾਂ, ਸਾਰੇ ਮੁੰਡਿਆਂ ਨੂੰ ਸੱਦ ਲਾ ਉਰੇ। ਬਸ ਸਾਰਿਆਂ ਨੂੰ ਸੱਦ ਲੈ, ਇੱਥੇ ਆ ਜਾਓ, ਇੱਥੇ।
ਹਾਂ, ਇੱਥੇ ਬਹਿ ਜਾਓ, ਬਹਿ ਜਾਓ,
ਹਾਂ, ਇੱਥੇ ਬਹਿ ਜਾਓ ਸ਼ਰਾ, ਬਹਿ ਜਾਓ। ਹੋਰ ਵੀ ਮੁੰਡੇ ਹੈਗੇ, ਬੁਲਾ ਲੈ। ਆ ਜਾਓ ਸ਼ਰਾ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ।
ਆ ਜਾਓ, ਆ ਜਾਓ।
ਇੱਧਰ ਇੱਧਰ ਬਹਿ ਜਾਓ, ਇੱਧਰ ਆ ਕੇ।
ਆ ਕਮਰੇ ਰੋਜ਼ ਰੋਜ਼ ਦਾਜੂ ਥੋੜੀ ਦਿਖਾਈ ਦੇ ਆ।
ਹਾਂ ਵੀ ਇਹ ਤਾਂ ਸਾਲ 6 ਮਹੀਨਿਆਂ ਤੋਂ ਆਉਂਦਾ
ਹੋਰ
ਹਾਂ, ਕਰਮਾ ਲਾ ਕੀਜੂ
ਜਾਦੂਗਰ, ਉਹ ਥੋੜੀ ਆਇਆ ਜਾਂਦਾ
ਪ੍ਰਧਾਨ ਇੱਧਰ ਆ
ਕੱਢਾ,
ਹੈ।
ਜਾ, ਇੱਧਰ
ਹਾਂ,
ਕੀਜੂ
ਫੋਟੋ ਆ ਜੂ।
ਪ੍ਰਧਾਨ ਕਿਵੇਂ ਲੈਣਾ ਨਾ ਯਾਰ?
ਕੀਜੂ ਕੱਢ। ਖੋ ਜਾ, ਖੋ ਜਾ ਤੂੰ, ਆ ਜਾਨਵਰ ਫੜ ਯਾਰ।
ਬਾਬਾ ਤੈਨੂੰ ਪਤਾ ਨਹੀਂ।
ਉਹ ਪਾਲਾ ਚੱਲ ਮੂੰਹ ਚੋਂ
ਜਾਨਵਰ ਫੜ
ਹਾਂ,
ਨਿਕਲ ਗਿਆ। ਆ ਜਾ ਪਾਲੇ, ਇੱਧਰ ਆ ਜਾ।
ਅੱਛਾ ਖੜ।
ਇਹ ਬਾਬਾ ਕਿੱਥੋਂ ਆਏ ਆ?
ਓਏ
ਹੈਂ,
ਇਹ ਕਿੱਥੋਂ ਆਏ ਆ?
ਇਹ ਯਾਰ ਤੇਰਾ ਪਿੰਡ ਚੱਕ ਭਲਾਈ ਕਿ ਕਿਹੜਾ?
ਬਾਂਦਰਾਂ ਤੋਂ।
ਅੱਛਾ, ਬਾਂਦਰਾਂ ਤੋਂ।
ਇਹ ਆ ਗਿਆ ਮਤਲਬ ਡੱਬਾ ਦਾਜੂ ਵਾਲਾ।
ਅੱਛਾ।
ਹਾਂ, ਇਹ ਚ ਸਾਰੀ ਕਲਾ।
ਇਹ ਬਾਬਾ ਪਹਿਲਾਂ ਇਹ ਬੁੜਾ ਇਹ ਟੱਟੀਆਂ ਦਾ ਕੰਮ ਨਹੀਂ ਕਰਦਾ ਸੀ?
ਇਹ ਭੈਣ ਦੇ ਲੰਨ ਨੇ ਕੋਈ ਕੰਮ ਛੱਡਿਆ ਹੀ ਨਹੀਂ, ਹੁਣ ਆਹ ਕੰਮ ਤੇ ਹੋ ਗਿਆ।
ਆਹਾ ਹਾ ਹਾ ਹਾਈ
ਅੱਛਾ, ਯਾਰ ਜਾਦੂ ਜੂਦੂ ਕਰਦਾ ਪੂਰਾ।
ਹਾਂ, ਕਹਿੰਦਾ ਭਾਈ ਅੱਜ ਪਤਾ ਲੱਗੂ।
ਹਾਈ
ਆਉਂਦਾ ਕਿ ਨਾ ਕੁਛ ਇਹਨੂੰ?
ਦੇਖੋ ਹੁਣ ਕੀ ਪਤਾ ਹੈ, ਮੈਨੂੰ ਤਾਂ ਆਪ ਅੱਜ ਟੱਕਰਿਆ।
ਹਾਈ
ਹਾਂ,
ਹਾਈ, ਕਾਲੇ ਨਾਗ ਨੂੰ ਕਿਦਾਂ, ਪਿੰਡ ਨੂੰ ਕਿਦਾਂ।
ਮੈਨੂੰ ਉਹਨਾਂ ਨੂੰ ਕੁੱਤਾ ਹੀ ਮਾਰ ਦੂ ਦੋਨਾਂ ਨੂੰ ਖਿੱਚ ਖਿੱਚ।
ਆਹਾ ਹਾ ਹਾ
ਆਹ ਕਿਉਂ ਲਈ ਫਿਰਦੇ ਨਾਲ ਤੂੰ?
ਬਸ ਭੁੱਖਾ ਇਹ ਦੰਦੀਆਂ ਵੱਢੀ ਜਾਂਦਾ ਰੱਸੇ ਦੇ।
ਹਾਈ,
ਆ ਡਿੱਗੂ ਮਿਲਦਾ ਬਾਬਾ।
ਮੈਂ ਇਹ ਦਾਜੂ ਹਰੇਕ ਪਿੰਡ ਨੂੰ ਦਿਖਾਇਆ ਜਾਂਦਾ।
ਬੈਠ ਹੀ ਜਾਂਦੇ ਆ।
ਕੰਮ ਸਾਰਾ ਪੂਰੀ
ਬੜਾ ਕਰੜਾ ਰਹੀ।
ਕੜੇ ਆ।
ਕਰਨਾ।
ਐਂ ਕਿਉਂ ਕਰੀ ਜਾਂਦਾ ਯਾਰ ਇਹ?
ਉਹ ਹਜੇ ਹੌਲੀ ਹੌਲੀ ਲੱਗੂ ਦਾਜੂ।
ਜਾਦੂ।
ਅੱਛਾ,
ਆਹਾ ਹਾ ਹਾ, ਵਾਹ ਵੀ ਵਾਹ, ਕਰ ਮਾਰਾ ਜਾ ਭਲਾ ਕਰੇ।
ਕੰਜਰ ਦਾ ਬੇਲ ਨੇ ਚੱਕੀ ਪਤਾ ਮੈਂ ਤਾਂ ਰੋਟੀ ਆਪ ਪਕਾਉਣਾ ਹੈ।
ਇਹ ਦਾਜੂ ਆ, ਇਹ ਚੀਚੂ ਬਾਈ ਦਾ ਚੀਚੂ।
ਕਾਹਦਾ ਜਾਦੂ ਹੈ? ਅੱਛਾ,
ਹਾਂ, ਬੋਲੋ ਸਾਰੇ ਪਿੰਡ ਦਾ ਭਲਾ,
ਸਾਰੇ ਪਿੰਡ ਦਾ ਭਲਾ,
ਭਲਾ।
ਆਪਦੇ ਆਪਦੇ ਗੁਰੂ ਪੀਰ ਦਾ ਭਲਾ,
ਭਲਾ।
ਆਪਦੇ ਆਪਦੇ ਗੁਰੂ ਦਾ ਭਲਾ,
ਹਾਂ, ਨਗਰ ਖੇੜੇ ਦਾ ਭਲਾ।
ਭਲਾ।
ਨਗਰ ਖੇੜੇ ਦਾ ਭਲਾ।
ਤੇਰੀ ਇੱਕ ਟੁੱਟੀ ਆ, ਦੂਜੀ ਵੀ ਖੜ ਜੇ।
ਕੀ ਭੈਣ ਜਾਈ
ਓਏ ਨਹੀਂ, ਉਹ ਗੱਲ ਕਰਦਾ ਗੱਲ, ਓਏ ਉਹ ਹੁੰਦਾ ਇਹ ਮੂੰਹ ਚੋਂ ਨਿਕਲ ਗਿਆ, ਮੂੰਹ ਚੋਂ।
ਹੁੰਦਾ ਤੇ ਮੂੰਹ ਚੋਂ ਨਿਕਲਦਾ ਹੁੰਦਾ,
ਓਏ ਨਹੀਂ, ਉਹ ਗੱਲ ਕਰਦਾ ਸੀ ਵੀ ਲੱਤਾਂ ਦੋਨੇ ਚੱਲ ਪੈਣ ਮੰਤਰੀਆਂ।
ਚੱਲਦ ਨਹੀਂ ਐ।
ਚੀਚੂ ਮੀਚੂ ਕੀਚੂ,
ਉਹ ਤੁਸੀਂ ਕਿਉਂ ਲੜਦੇ ਹੋ ਬਾਬਾ? ਹੋਰ।
ਉਹ ਇਹ ਗੱਲਾਂ ਹੀ ਇਹੋ ਜਿਹੀਆਂ ਕਰਦਾ ਲੈ
ਅੱਛਾ,
ਚੀਚੂ ਮੀਚੂ ਕੀਚੂ।
ਕਿਤੇ ਦੂਜੀ ਵੀ ਟੁੱਟ ਜੇ।
ਓਏ ਪੁਰਾਣਾ ਜਾਣਦਾ ਮੈਨੂੰ ਤਾਂ ਕਰਦਾ। ਇੱਕ ਮੁੰਡਾ ਗਾਹਾਂ ਆ ਜਾਓ।
ਨਾ ਜਾਓ।
ਹਾਂ
ਆ ਜਾ ਛਰਾ, ਆ ਜਾ।
ਜਵਾਕ।
ਹਾਂ,
ਹਾਂ ਬਾਬਾ।
ਆਈਡੀ ਹੱਥ ਲਾ ਛਲਾ।
ਲੈ।
ਕਹਿੰਦੇ ਚੀਚੂ ਮੀਚੂ ਕੀਚੂ,
ਟੀਚੂ ਮੀਚੂ ਕੀਚੂ।
ਕਹਿੰਦੇ ਬਣਾ ਦੇ ਦਸਾਂ ਦਾ ਲੋਟ।
ਬਣਾ ਦੇ ਦਸਾਂ ਦਾ ਨੋਟ।
ਆ ਜਾ ਉਰੇ ਆ ਜਾ। ਡਮਰੂ ਬਦਲਣਾ ਹੈ।
ਵੱਜਦੀ ਨਹੀਂ ਇੱਥੋਂ ਬਾਬਾ।
ਭਾਈ ਦਾ ਨਹੀਂ ਪਤਾ ਕਿੱਥੋਂ ਚੱਕ ਕੇ ਲਿਆਇਆ।
ਹਟ ਆ, ਤੇਰੇ ਮਾਸੜ ਤੋਂ ਪਰੇ ਨਹੀਂ।
ਮੇਰਾ ਮੱਛ ਸਾਲਾ ਮਾਛੜ ਦਾ।
ਓਏ ਨੌ ਮਾਸੜ ਇਹਦਾ।
ਓਏ ਨਾ ਮਾਛੜਾ ਇਹਦਾ, ਨਾ ਮਾਛੜਾ ਇਹਦਾ, ਇਹਦਾ ਨਾਂ ਹੀ ਮਾਛੜਾ ਜੀ।
ਬਹਿ ਜਾ ਛੜਾ ਇੱਥੇ ਬਹਿ ਜਾ। ਬਹਿ ਜਾ। ਆਹਾ, ਵਾਹ ਵੀ ਵਾਹ, ਕੰਜੂਸ ਛਾਲ ਨਹੀਂ।
ਤਿਆਰੀ ਹੈ।
ਹਾਂ, ਸਾਰੇ ਰਾਜੀ ਤੇ ਨਿਗਾਹ ਰੱਖਣੀ ਆ। ਵਾਹ, ਡਰਨਾ ਨਹੀਂ ਚੰਗਾ, ਅੱਛਾ ਨਹੀਂ ਪੂਰਾ।
ਇੱਧਰ ਹੋ ਜਾ ਯਾਰ, ਆਪਾਂ ਮਾੜਾ ਜਿਹਾ ਦੇਖ ਹੀ ਲਈਏ ਟੁੱਟਦਾ।
ਚਲ ਇੱਧਰ ਬਹਿ ਜਾ ਨੇੜੇ।
ਨੇੜੇ ਹੋ ਜਾ ਨੇੜੇ। ਹਾਂ, ਆਹਾ ਹਾ,
ਆ ਤਾਂ ਨਹੀਂ ਵੜਦਾ
ਓਏ ਨਹੀਂ ਵੜਦਾ,
ਹੈ?
ਨਹੀਂ ਵੜਦਾ।
ਕਹੇ ਚੀਚੂ ਮੀਚੂ ਕੀਚੂ।
ਇਹਦਾ ਵਿਚਾਰਾ ਟਾਈਮ ਪਾਸ ਕਰਦਾ ਹੈ।
ਕਾਹਨੂੰ ਇਹਦਾ ਨਾਂ?
ਆ ਬਸ ਬਸ, ਜਾਨਵਰ ਤੁਹਾਨੂੰ ਬਹੁਤ ਦਿਖਾਉਣੇ ਆ ਹਜੇ। ਕੰਜਰ ਦੇ ਬੰਗਾਲ ਚੋਂ ਸਿੱਖਿਆ ਕੋਈ ਅੱਜ ਕੱਲ੍ਹ ਦੀ ਗੱਲ ਆ?
ਉਹ ਇੱਥੇ ਹੀ ਫਿਰਦਾ ਭੌਂਕਦਾ ਸਿੱਖਿਆ
ਐਵੇਂ ਫਿਰਦਾ ਯਾਰ, 6 ਮਹੀਨੇ ਲਾਇਆ ਏ ਬਾ ਉਹ ਤੇਰੇ।
6 ਮਹੀਨੇ ਤੋਂ, 6 ਮਹੀਨਿਆਂ ਤੋਂ ਆਏ ਆ ਹੁਣ।
ਆ ਚਾਦਰੇ ਜੀ ਕੀ ਹੱਥ ਮਾਰਦਾ ਬਾਬਾ?
ਆਹ, ਡਰਨਾ ਨਹੀਂ ਚੰਗਾ।
ਪਤਾ ਨਹੀਂ ਕੀ ਕੱਢੂਗਾ ਭਰਾਵਾ।
ਬਾ ਉਹ ਤੇਰੇ, ਸਾਰਿਆਂ ਨੂੰ ਪਤਾ ਲੱਗ ਜਾ। ਉਹਦੇ ਨੇੜੇ ਹੋ ਜਾ, ਨੇੜੇ ਹੋ ਜਾ, ਨੇੜੇ ਹੋ ਜਾ।
ਬਸ ਬਸ।
ਓਏ ਆ ਕੀ ਕਰੀ ਜਾਂਦਾ?
ਓਏ ਜਾਨਵਰ ਜਾਨਵਰ, ਇਹ ਹੱਥ ਲਾ ਕੇ ਦੇਖ, ਮੋਟਾ ਕਿ ਪਤਲਾ, ਕਿੱਡਾ ਕੁ ਸਾਰਿਆਂ ਨੂੰ ਦੱਸ ਦੇ।
ਪਤਲਾ। ਐਡਾ।
ਐਡਾ ਮੋਟਾ ਹੈਗਾ।
ਹੁਣ ਪੰਥ ਤੂੰ ਦੇਖ ਮੋਟਾ ਕੇ
ਕੀ?
ਜਾਨਵਰ
ਪਤਲਾ
ਜਾ
ਜਾਨਵਰ
ਜਾਨਵਰ ਆ, ਉਰੇ ਆ।
ਜਾਨਵਰ।
ਜਾਨਵਰ ਦੇਖ, ਜਾਨਵਰ ਦੇਖ।
ਅੱਛਾ, ਕੋਈ ਦੰਦੀ ਤਾਂ ਨਹੀਂ ਵੱਢਦਾ?
ਨਾ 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 ਨਾ, ਇਹ
ਨਾ ਨਾ ਨਾ, ਦੰਦੀ ਨਹੀਂ ਵੱਢਦਾ ਤੈਂ। ਅਸੀਂ ਜ਼ਿੰਮੇਵਾਰ ਆ ਤੇਰੇ ਜੇ ਦੰਦੀ ਵੱਢ ਲਈ ਤਾਂ।
ਮੇਰੇ ਕੋਲ ਕੋਈ ਚੀਜ਼ ਦੇਖੀ ਤਾਂ ਨਹੀਂ ਪਹਿਲਾਂ ਪਹਿਲਾਂ।
ਨਾ, ਮੈਂ ਤਾਂ ਨਹੀਂ ਕੋਈ ਦੇਖਿਆ।
ਫਿਰ ਉਰੇ ਆ, ਮੜੀ ਸ਼ਹਿਰ ਦੇ ਤੂੰ ਆਇਆ। ਫਿਰ ਐਂ ਤਸੱਲੀ ਹੋ ਜਾਂਦੀ ਆ ਬੰਦੇ ਦੀ।
ਅੱਛਾ,
ਫਿਰ ਕੱਲ ਨੂੰ ਅਗਲਾ ਕਹਿੰਦਾ ਵੀ ਐਵੇਂ ਦਾਜੂ ਝੂਠਾ ਸੀ।
ਹਾਂ।
ਬੈਠ।
ਆ ਕੀ ਭੈਣ ਜਾਈ ਨੇ ਹੱਥ ਲਵਾਈ ਇਹਨੇ?
ਓਏ ਕਾਹਨੂੰ ਲਵਾਈ ਜਾਂਦਾ ਯਾਰ, ਜਾਨਵਰ ਆ।
ਜਾਨਵਰ ਇਹ ਆ ਵੀ ਹਾਂ
ਕਿਹੜਾ ਜਾਨਵਰ ਹੈ?
ਆ ਤੇਰਾ ਭਲਾ ਹੋਏ, ਤੇਰਾ ਕਰਮਾਂ ਵਾਲਿਆ,
ਆਓ ਬਾਬਾ ਸ਼ਿਵ ਜੀ ਭੋਲੇਨਾਥ।
ਸੱਪ ਲਈ ਫਿਰਦੇ ਆ।
ਮਾਰਦੇ ਨਹੀਂ
ਹਮ
ਕੰਜਰ ਦਾ ਮਾਂ ਕਰਦਾ ਪੈ ਜੇ।
ਕੁੱਟਦੇ ਨਹੀਂ, ਗਊ ਦਾ ਦੁੱਧ ਪਿਲਾਵਾਂਗੇ। ਬੈਠ ਬਾਈ, ਇਹ ਜਾਨਵਰ ਤੈਨੂੰ ਆਖੀ ਜਾਂਦਾ ਮੈਂ ਕੋਈ ਗਲਤ?
ਲੈ ਬਸ।
ਮੈਂ ਹੋਰ ਹੀ ਹੱਥ ਲਵਾਈ ਇਹਨੇ
ਨਾ
ਨਾ ਨਾ, ਹੱਥ ਕਾਹਨੂੰ
ਜਾਦੂ।
ਨਾ ਨਾ, ਤੈਨੂੰ ਐਵੇਂ ਹੱਥ ਨਹੀਂ ਲਵਾਉਂਦੇ ਤੇਰੇ।
ਗਲਤ ਬੋਲੇ। ਬੈਠ ਬੈਠ, ਕਿਲੋ ਦਾ ਦੁੱਧ ਪੀਂਦਾ ਇਹ।
ਹੂੰ।
ਇਹ
ਲੈ ਹੋਰ ਹੁਣ ਕੰਜਰ ਜਿਹਾ ਐ ਥੋੜੀ ਆ।
ਕੰਜਰ ਦਾ ਹੈ ਤਾਂ 30 ਲਈ ਏਡਾ ਕਾਹਦੇ ਨਾਲ ਕਿੱਲੋ ਦੁੱਧ ਪੀਂਦਾ ਹੈ?
ਇਹ ਤਾਂ ਬੱਚੀ ਹੈ ਜਿਹੜੀ ਵੱਡੀ ਨਾਗਣ ਹੈ ਨਾ,
ਹਾਂ,
ਹਾਂ ਹਾਂ।
ਉਹ ਸ਼ਕੀਰੀ ਚ ਗਈ ਹੋਈ ਸੀ।
ਕੀ ਕੀ ਉਹ ਭੈਣ ਜਾਈ ਨੇ ਸਕੀਰੀ ਚ ਗਈ ਹੁੰਦੀਆਂ।
ਉਹ ਨਹੀਂ ਹੁੰਦੀਆਂ ਇਹਨਾਂ ਦੀਆਂ, ਸ਼ਕੀਰੀ ਚ ਗਈ ਸੀ ਉਹ, ਆਪਣੇ ਕੋਲੇ ਵੱਡੀ ਨਾਗਣ ਰਹਿੰਦੀ ਆ।
ਅੱਛਾ
ਹਾਂ, ਉਹ ਕਾਂਤੋ ਦੇਵੀ ਆ ਉਹਦਾ ਨਾਂ ਰੱਖਿਆ ਹੋਇਆ।
ਅੱਛਾ,
ਹਾਂ, ਇਹ ਨਾਗ ਸੀ ਜਿਹੜਾ ਇਹਦਾ ਮਾਸੜ, ਤੇ ਉਹਦੇ ਮਤਲਬ ਵੀ ਇਹ ਸ਼ਕੀਰੀ ਚ ਗਈ ਆ ਤੇ ਮਾਛੜ ਕੋਲੇ ਜਿਹੜੀ ਇੱਕ ਨਾਗਣ ਹੋਰ ਆ।
ਹਾਂ ਹਾਂ ਹਾਂ,
ਇਹ ਸਾਰੇ ਸ਼ਕੀਰੀਆਂ ਚ ਉਹ ਤਾਂ ਸਾਡੇ ਪੰਜਾਬ 'ਚ ਹੈਗੇ ਆ, ਬੰਗਾਲ ਚ ਪਿੰਡਾਂ ਚ ਭਾਈ ਚੱਲ
ਉਹਨਾਂ ਆ ਜਾ, ਦੇਖ ਲਾ ਉਹਨਾਂ ਆ ਕੇ।
ਅੱਛਾ ਅੱਛਾ, ਠੀਕ ਹੈ।
ਸੱਪਾਂ ਵਾਲਾ ਵੱਜਦਾ ਉੱਥੇ, ਸੱਪ ਹੀ ਨੇ। ਹਾਂ, ਇਹ ਗੱਲਾਂ ਹੁੰਦੀਆਂ ਨੇ। ਆਹਾ।
ਨੂਰੇ ਨੂੰ ਪਰਾਂ।
ਨਹੀਂ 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 ਨਹੀਂ, ਇਹ ਤਾਂ ਮਾਸੜ ਹੈ ਇਹਦਾ ਨਾਂ, ਇਹ ਤਾਂ ਮਾਸੜ ਹੈ, ਇਹਨੂੰ
ਕੰਜਰ ਦਾ ਕੀ ਡਮਰੂ ਵਜਾਉਣਾ ਸਿੱਖਿਆ ਨਹੀਂ ਅਜੇ ਹੁਣ ਜਾਦੂ
ਓਏ ਨਹੀਂ, ਇਹ ਥੋੜਾ ਜਿਹਾ ਖਰਾਬ, ਜਵਾਕ ਖਰਾਬ ਕਰ ਦਿੰਦੇ ਆ।
ਕਹਿੰਦਾ ਕੁਛ।
ਹੂੰ।
ਟੀਚੂ ਮੀਚੂ ਪੀਚੂ।
ਓਏ ਉਰੇ ਕਰ, ਮੈਂ ਵਜਾਵਾਂ।
ਫਿਰ ਤੂੰ ਸਾਡੇ ਨਾਲ ਹੀ ਰਹਿ ਪਾ, ਸਾਡੇ ਨਾਲ ਹੀ ਰਹਿ ਪਾ।
ਹੈਂ? ਤੇਰੇ ਕੋਲ ਕੀ, ਆਪ ਤਾਂ ਭੁੱਖਾ ਮਰਦਾ ਫਿਰਦਾ ਹੈ।
ਨਹੀਂ ਨਹੀਂ, ਤੈਨੂੰ ਵਾਧੂ ਰੁਪਈਏ ਦੇ ਦਾਂਗੇ,
ਵਾਹ ਓ ਤੇਰੇ ਲੋਟਾਂ
ਹੈਂ?
ਵਾਧੂ ਰੁਪਈਏ।
ਦਾ ਝੋਲਾ ਭਰ ਜਾਂਦਾ।
ਹਾਂ ਹਾਂ।
ਅੱਛਾ, ਹਾਂ,
ਤੂੰ ਐ ਕਰ, ਇੱਥੇ ਖੜਾ ਹੋ ਜਾ, ਇੱਧਰ ਮੁੰਡਾ ਸਾਈਡ ਦੇ ਇੱਥੇ ਆ।
ਮੈਂ
ਹਾਂ, ਤੈਨੂੰ ਦਿਖਾਵਾਂ। ਤੁਸੀਂ ਦਾਜੂ ਵਾਲੇ ਨੂੰ ਝੇੜ ਕਰਦੇ ਹੋ ਯਾਰ, ਇੱਥੇ ਖੜ।
ਅੱਛਾ,
ਹਾਂ, ਖੜ ਜਾ, ਪਹਿਲਾਂ ਤੇਰਾ ਕੰਮ ਹੀ ਕਰਾਂ। ਖੜਾ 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 ਹੋ ਕੇ ਯਾਰ।
ਖੜਾ।
ਹਾਂ, ਟੀਚੂ ਮੀਚੂ ਪੀਚੂ, ਦੱਸਣਾ ਬੰਦ ਕਰ ਦੇ, ਸੁਣਨਾ ਬੰਦ ਕਰ ਦੇ, ਕੌਲੇ ਦੇ ਨਾਲ ਕੰਧ ਕਰ ਦੇ, ਬੰਦਾ ਲੈਪ ਕਰ ਦੇ, ਡਿਸਟ੍ਰੀਬਿਊਟਰ ਗਾਇਬ ਕਰ ਦੇ।
ਕੀ ਤੂੰ ਭੈਣ ਜਾਈ ਨੇ
ਓਏ ਨਹੀਂ, ਦਾਜੂ ਲਾਉਣਾ ਯਾਰ, ਇੱਥੇ ਖੜ।
ਜਾਦੂ ਲਾਉਣਾ?
ਹਾਂ ਹਾਂ, ਬੰਦੇ ਤੋਂ ਬੁੜੀ ਬਣਾ, ਟੀਚੂ ਮੀਚੂ ਪੀਚੂ, ਜੇ ਗਾਇਬ ਕਰਦਾ ਗੁੱਸਾ ਤਾਂ ਨਹੀਂ ਕਰਦਾ ਡਿਸਟ੍ਰੀਬਿਊਟਰ?
ਕੀ? ਕੀ ਉਹ ਕੋਲਾ ਗਾਇਬ ਦਾ ਤਾਂ ਹੋਰ ਦਿਖਾ ਦੇ ਕੋਈ।
ਓਏ ਨਹੀਂ, ਤੂੰ ਦਾਜੂ ਦੇਖਣਾ, ਤੂੰ ਸਾਡੇ ਕੋਲ ਕਹਿੰਦਾ ਕੁਛ, ਤੂੰ ਕਹਿੰਦਾ ਹੈ ਹੀ ਨਹੀਂ।
ਹੈ ਹੀ ਨਹੀਂ, ਫਿਰ ਮੈਂ ਕਹਿਣਾ।
ਕੋਈ ਨਹੀਂ, ਜਿਸ ਨੂੰ ਹਟਾ ਦਿਆਂ, ਸੁਣਨੋਂ ਹਟਾ ਦਿਆਂ, ਪੁੱਠੇ ਰਾਹ ਪਾ ਦਿਆਂ, ਬੰਦੇ ਤੋਂ ਬੁੜੀ ਬਣਾ ਦਿਆਂ, ਮੁੰਡੇ ਤੋਂ ਕੁੜੀ ਬਣਾ ਦਿਆਂ, ਡਿਸਟ੍ਰੀਬਿਊਟਰ ਗਾਇਬ ਕਰ ਦਿਆਂ।
ਹਾਂ,
ਇੱਧਰ ਹੋ ਜਾ, ਇਹ ਤਾਂ ਸਾਰਾ ਤੇਰਾ ਗਾਇਬ ਕਰ ਦੂਗਾ ਕੁਛ। ਇੱਧਰ ਹੋ ਜਾ।
ਕੀ ਉਹਦੇ ਕੋਲੇ ਗਾਇਬ ਨੂੰ?
ਇਹ ਨਾ ਨਾ, ਤੂੰ ਇੱਧਰ ਹੋ ਜਾ ਬਾ,
ਵਾਹ ਓ ਤੇਰੇ
ਉਹ ਕੋਈ ਨਹੀਂ
ਤੇਰੇ
ਗੱਲਾਂ
ਮਾਸੜਾ,
ਇਹਦੇ ਕੋਲ ਬਹੁਤ ਕੁਛ ਆ, ਤੂੰ ਇੱਧਰ ਹੋ ਜਾ,
ਕਰਦਾ ਆ।
ਉਹ ਜਾਣਦਾ ਮੈਂ ਨਹੀਂ।
ਤੇਰਾ ਗਾਇਬ ਕਰ ਦੂ ਸਾਰਾ ਕੁਛ।
ਆ ਲਖੀਰ ਤੇ ਖੜ, ਇੱਥੇ ਖੜ ਜਾ।
ਇਹ ਆ ਲੈ।
ਹਾਂ, ਦੋਨੇ ਪੈਰ ਧਰ।
ਲੈ।
ਕਹਿੰਦੇ ਨਗਰ ਖੇੜੇ ਦੀ ਜਾਏ,
ਨਗਰ ਖੜੇ ਦੀ ਜੈ,
ਪੀਰਾਂ ਫਕੀਰਾਂ ਦੀ ਜਾਏ,
ਪੀਰਾਂ ਫਕੀਰਾਂ ਦੀ ਜੈ,
ਉੱਠ ਕੁੱਠੀ ਦੀ ਫੱਜੈ।
ਇਹ ਕੀ ਹੁੰਦੀ ਹੈ ਪੁੱਠ ਪੁੱਠੀ ਜੈ?
ਓਏ ਅਸੀਂ ਮੰਨਦੇ ਯਾਰ, ਬਗਾਲੀ ਬਾਤ ਆ ਯਾਰ।
ਬੰਗਾਲ 'ਚ ਹੈਗਾ ਸਾਰਾ ਕੁਝ
ਚੱਲ
ਤੂੰ ਕਹਿ ਦੇ
ਇਹ।
ਕਹਿ ਦੇ, ਕਹਿ
ਬਾਬਾ, ਜਦੋਂ ਤੇਰੀ ਅੜੀ
ਹਾਂ,
ਦੇ, ਕਹਿ ਦੇ।
ਹੋਈ ਆ ਕਹਿ ਦੇ।
ਹਾਂ।
ਲੈ ਹੁਣ ਝੂਠ ਨਾ ਬੋਲੀ, ਗੱਲ ਦੱਸਣੀ ਹੈ ਸੱਚ।
ਅੱਛਾ।
ਹੱਥ ਮਾਰ ਕੇ ਦੇਖੇਗਾ ਉਸਕੇ ਨਾਲ।
ਦੇਖ।
ਹੈ ਹੀ ਨਹੀਂ ਪੈਂਦਾ ਯਾਰ।
ਤੈਨੂੰ ਆਖਿਆ ਸੀ ਦਾਜੂ, ਇਹ ਉੱਡ ਗਿਆ।
ਕੀ ਹੋ ਗਿਆ ਬਾਬਾ? ਸੱਚ ਕਹੂੰਗਾ ਤੂੰ?
ਹੋਰ ਇਹ ਨਹੀਂ ਕੁਛ ਤੇਰੀ,
ਹਾਂ।
ਸੱਚ ਕਹੂੰਗਾ ਬਾਬਾ?
ਤੇਰੀ ਸੌ ਹੈ ਹੀ ਨਹੀਂ ਕੁਛ।
ਪ੍ਰਧਾਨ ਦੇਖਣਾ ਹੋਵੇ।
ਤਸੱਲੀ ਕਰ ਲੈ ਹੁਣ।
ਕਿਉਂ, ਮੈਂ ਕਿਉਂ ਦੇਖਾਂ?
ਪ੍ਰਧਾਨ ਦੇਖੀ, ਉਹ ਦੇਖ ਲੈ।
ਮੈਂ ਕਿਉਂ ਦੇਖਾਂ? ਨਾ ਨਾ ਭਰਾਵਾ, ਬਹਿ ਜਾ।
ਆ ਤੇ ਮੈਨੂੰ ਸ਼ੱਕ ਲੱਗਦਾ, ਦੇਖੀ ਪ੍ਰਧਾਨ।
ਉਹ ਦੇਖਣ ਦਾ ਕੋਈ ਡਰ ਨਹੀਂ ਹੈਗਾ, ਤੂੰ ਦੇਖਣ ਤੇ ਜਾਈਂ।
ਨਾ ਨਾ, ਆਪਦਾ ਤੈਨੂੰ ਆਪਦਾ ਆਪ ਹੀ ਦੇਖਣਾ।
ਉਹ ਫੇਰ ਹੀ ਸਾਡੇ
ਆਇਆ ਸ਼ੇਰ ਬਣ ਕੇ।
ਨਾ ਨਾ।
ਯਾਰ ਬਾਬਾ ਕਮਾਲ ਹੀ ਹੋ ਗਈ।
ਇਹਦਾ ਫੇਰ ਹੀ ਪਤਾ ਲੱਗੂ ਵੀ ਇਹ ਮਦਾਰੀ ਹੈ ਐਵੇਂ।
ਹੈਂ?